ਬਟਾਲਾ ਪਹੁੰਚੇ ਹੋ ਕਿਦਾਂ ਦਾ ਸ਼ਹਿਰ ਲੱਗ ਰਿਹਾ ਹੈ ਨਾ ਕਿਸ ਤਰ੍ਹਾਂ ਦਾ ਇੱਥੇ ਨਾ ਕੋਈ ਸਟੱਡੀ ਕਰਕੇ ਇੱਥੇ ਇੱਥੇ ਰਹਿ ਗਏ ਮੈਂ ਜੀ ਅੱਜ ਇੱਥੇ ਬਟਾਲਾ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ ਉਹ ਇਹੀ ਹੈ ਕਿ ਲਾਅ ਔਰਡਰ ਨੂੰ ਪੂਰਾ ਸੀ ਮੇਨਟੇਨ ਰੱਖੀਏ ਤੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਇੱਥੇ ਜਿਹੜਾ ਗੈਂਗਸਟਰ ਕ੍ਰਾਈਮ ਹੈ ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ ਤੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਹੋਈ ਜੇ ਇੱਥੇ ਹੌਟਸਪੌਟ ਹੈਗੇ ਆ ਮੈਂ ਮੈਨੂੰ ਉਮੀਦ ਹੈ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਇਆ ਹੋਏਗਾ ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪਾਰਟ ਆਫ ਸੇਲ ਤੇ ਕੁਝ ਹੈਗਾ ਜਾਂ ਕੋਈ ਵੱਡੇ ਹੈਜਿਸ ਸਮਗਲਰ ਹੈ ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਪੇਜ ਸਕੀਏ ਤੇ ਮੈਂ ਤੁਹਾਨੂੰ ਨਾਲੇ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੈਂਜਿੰਗ ਹੈਗਾ ਬਟ ਅਸੀਂ ਪੂਰਾ ਤਿਆਰ ਆ ਸਾਡੀ ਬੜੀ ਅੱਛੀ ਟੀਮ ਹੈਗੀ ਹੈ ਸਾਡੀਆਂ ਇੱਥੇ 400 ਡਿਵੀਜ਼ਨ ਨੇ ਮੈਂ ਸਾਰੇ ਜੀਓ ਸਹਾਬਾਨ ਨਾਲ ਹੁਣ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ ਜੋ ਵੀ ਇਹ ਗਲਤ ਗਤੀਵਿਧੀਆਂ ਕਰਦੇ ਨੇ ਸਰ ਤੁਸੀਂ ਅਮਰਸਰ ਵੀ ਦੇ ਹੋ ਤੇ ਇੰਪੋਰਟੈਂਟ ਡਿਸਟ੍ਰਿਕਟ ਦਾ ਫਸਟ ਡਿਫੈਂਸ ਲਾਈਨ ਤੇ ਬੀਐਸਐਫ ਤੇ ਸੈਕੰਡ ਡਿਫੈਂਸ ਲਾਈਨ ਪੰਜਾਬ ਉਹ ਇਸ ਕਰਕੇ ਬੜਾ ਅਹਿਮ ਬਣ ਜਾਂਦਾ ਕਿਉਂਕਿ ਸਮਗਲਿੰਗ ਗੈਂਗਸਟਰਸ ਹਥਿਆਰ ਔਰ ਆਦਰਵਾਇਜ਼ ਵੀ ਦੇਖਿਆ ਜਾਉਂਦਾ ਬਹੁਤ ਸਾਰਾ ਗੈਂਗਸਟਰ ਜਿੱਤਿਆ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਉਂਦੀ ਇਕਾ ਤੁਕਾ ਕੀ ਛੱਡ ਕੇ ਆਲਮੋਸਟ ਸਾਰੇ ਹੱਲ ਕਰ ਲਈਏ ਇਹਨੂੰ ਨਜ਼ਰੀਏ ਨੂੰ ਤੁਸੀਂ ਦੇਖਦੇ ਹੋ ਕਿ ਸਟ੍ਰੈਟਜੀ ਅਪਰੋਅਗ ਕਿਸ ਤਰੀਕੇ ਨਾਲ ਕੰਮ ਕੀਤਾ ਜਾਏਗਾ ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ ਮੈਂ 2 ਸਾਲ ਦੇ ਕਰੀਬ ਐਸਪੀ ਸਿਟੀ ਅਮਰਸਰ ਦੇ ਵਿੱਚ ਲਾਇਏ ਨੇ ਜਿਹੜੀ ਮੇਰੀ ਟ੍ਰੇਨਿੰਗ ਹੈ ਉਹ ਵੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਹੋਈ ਹੈ ਬਤੌਰ ਐਸਐਚਓ ਤੇ ਮੈਂ ਤਰਨਤਾਰਨ ਦੇ ਵਿੱਚ ਵੀ ਕੰਮ ਕੀਤਾ ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ ਨੋ ਡਾਊਟ ਚੈਲੰਜਸ ਹੈਗੇ ਨੇ ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਫੇਸ ਹੁੰਦੇ ਰਹੇ ਨੇ ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਆ ਪੂਰੀ ਕਾਬਿਲ ਹੈ ਤੇ ਵੈਸੇ ਦਾ ਅਸੀਂ ਪ੍ਰੋਫੈਂਸ਼ਨ ਤੇ ਪੂਰਾ ਜੋਰ ਲਾਵਾਂਗੇ ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਹੈ ਬਸੇ ਜਲਦੀ ਤੋਂ ਜਲਦੀ ਟਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤੋ ਸਖਤ ਸਜ਼ਾ ਦਿਵਾਵਾਂਗੇ